ਕਹਿੰਦਾ ਜੀ ਬਹੁਤ ਕੜਵਾ ਹੈ, ਕੌੜਾ ਹੈਗਾ। ਕਹਿੰਦੇ ਹੁਣ ਇੰਨਾ ਹੀ ਚਮਚਾ ਬਾਹਰ ਆਪਣੇ ਪਵਿੱਤਰ ਤਲਾਬ ਹੈ, ਉਹਦੇ ਵਿੱਚ ਪਾ ਦੇ। ਉਹਨੇ ਉੱਥੇ ਪਾਤਾ। ਕਹਿੰਦੇ ਹੁਣ ਇਹਨੂੰ ਪੀ ਕੇ ਦੇਖ, ਕਿਵੇਂ ਦਾ ਲੱਗਿਆ? ਉਹ ਕਹਿੰਦਾ ਕੋਈ ਨਹੀਂ ਜੀ, ਉਦਾਂ ਹੀ ਮਿੱਠਾ ਜਿਹੜਾ ਉਹ ਪਾਣੀ ਹੈ। ਇਹੀ ਕਹਿੰਦੇ ਫਰਕ ਹੈ। ਜੇ ਦਿਲ ਨੂੰ ਵੱਡਾ ਕਰ ਲੇਗਾ, ਡੂੰਘਾ ਕਰ ਲੇਗਾ, ਉਹਦੇ ਅੰਦਰ ਜਿੰਨਾ ਕੋਈ ਤੈਨੂੰ ਮਰਜ਼ੀ ਮਾੜਾ ਬੋਲੇ, ਜਿੰਨਾ ਮਰਜ਼ੀ ਤੇਰੇ ਨਾਲ ਕ੍ਰੋਧ ਨਾਲ ਗੱਲ ਕਰੇ, ਤੈਨੂੰ ਉਹਨਾਂ ਗੱਲਾਂ ਦਾ ਕੋਈ ਫਰਕ ਹੀ ਜਿਹੜਾ ਮਹਿਸੂਸ ਨਹੀਂ ਹੋਣਾ। ਤੂੰ ਉਵੇਂ ਹੀ ਜਿਹੜਾ ਮਿੱਠਾ, ਤੂੰ ਉਵੇਂ ਹੀ ਸਹਿਜ ਜਿਹੜਾ ਉਹ ਰਹੇਗਾ। ਸੋ ਮੈਨੂੰ ਲੱਗਦਾ ਕਿ ਆਪਣੇ ਆਪ ਨੂੰ ਜੇ ਖੁਸ਼ ਰੱਖਣਾ ਹੈ ਜ਼ਿੰਦਗੀ ਦੇ ਵਿੱਚ, ਤਾਂ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਦਿਲ ਨੂੰ ਵੱਡਾ ਕਰ ਲਓ। ਐਵੇਂ ਛੋਟੀਆਂ ਛੋਟੀਆਂ ਗੱਲਾਂ ਤੇ ਫਲਾਣੇ ਨੇ ਮੈਨੂੰ ਐਵੇਂ ਕਹਿਤਾ, ਉਹ ਕਹਿ ਕੇ ਨਿਕਲ ਜਾਂਦਾ ਸੀ, ਕੁੱਟੀ ਜਾਂਦੇ ਰਹਿੰਦੇ ਹਾਂ, ਬੀਪੀ ਦੀਆਂ ਗੋਲੀਆਂ ਲਵਾ ਲੈਂਦੇ ਹਾਂ। ਸੋ ਇਹੀ ਅਸਲੀ ਧਰਮ ਹੈ, ਇਹੀ ਮਹਾਂਪੁਰਖ ਸਿਖਾਉਂਦੇ ਆ ਕਿ ਕਿਸੇ ਦਾ ਮਾੜਾ ਨਾ ਕਰੋ, ਦਿਲ ਨੂੰ ਵੱਡਾ ਰੱਖੋ। ਦਿਲ ਨੂੰ ਵੱਡਾ ਰੱਖੋਗੇ, ਉਹ ਕਿਸੇ ਵੀ ਫੀਲਡ 'ਚੋਂ, ਸਾਡੇ ਰਾਜਨੀਤੀ ਦਾ ਖਾਸ ਕਰਕੇ ਆ, ਜੇ ਦਿਲ ਅਸੀਂ ਛੋਟਾ ਰੱਖੀਏ, ਸੱਤਾ ਦੇ ਵਿੱਚ ਆ, ਸਰਕਾਰ ਆ, ਫਿਰ ਤਾਂ ਅਸੀਂ ਆਈਂ ਲੋਕਾਂ ਦੇ ਪਰਚੇ ਕਰਾਈ ਚੱਲਿਆ ਕਰੀਏ ਵੀ ਇਹਨੇ ਸਾਨੂੰ ਮਾੜਾ ਜੋ ਐਂ ਕਹਿੰਦਾ ਸੀ ਕੁੱਟਾਂਗੇ। ਦਿਲ ਵੱਡਾ ਰੱਖਣਾ ਮੈਨੂੰ ਲੱਗਦਾ ਕਿ ਕਿਸੇ ਫੀਲਡ 'ਚ ਹੈ, ਕੋਈ ਵੀ ਆਮ ਵਿਅਕਤੀ ਹੈ, ਜੇ ਆਪਦੀ ਜ਼ਿੰਦਗੀ ਤੁਸੀਂ ਚੰਗੀ ਬਤੀਤ ਕਰਨੀ ਹੈ ਤਾਂ ਕ੍ਰੋਧ ਨੂੰ ਮਾਰੋ। ਕ੍ਰੋਧ ਤਾਂ ਹੀ ਮਰੂਗਾ ਜੇ ਦਿਲ ਵੱਡਾ ਰੱਖੋਗੇ। ਕੋਈ ਵੀ ਗੱਲ ਉਹਦੇ ਅੰਦਰ ਜਾਵੇ, ਉੱਥੇ ਹੀ ਸਮਾ ਜਾਵੇ। ਸੋ ਮੈਂ ਇੰਨੇ ਹੀ ਸ਼ਬਦਾਂ ਦੇ ਨਾਲ ਜਿੱਥੇ ਭੂਰੀ ਵਾਲੇ ਸੰਤਾਂ ਨੂੰ ਮੈਂ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਦਾ, ਉੱਥੇ ਹੀ ਸਵਾਮੀ ਰਾਮ ਜੀ ਨੇ ਕਿਉਂਕਿ ਜਿਹੜਾ ਜ਼ਿਕਰ ਕੀਤਾ ਸੜਕ ਦਾ ਜਾਂ ਜਿਹੜੇ ਹੋਰ ਵੀ ਵਿਕਾਸ ਕਾਰਜਾਂ ਦਾ, ਇਸ ਸਥਾਨ ਦੀ ਕਿਰਪਾ ਦੇ ਨਾਲ, ਸਵਾਮੀ ਜੀ ਦੀ ਕਿਰਪਾ ਦੇ ਨਾਲ, ਕਿਉਂਕਿ ਮੈਂ ਆਪਣੇ ਮੂੰਹੋਂ ਗੱਲ ਚੰਗਾ ਕਰਦਾ ਨਹੀਂ ਲੱਗਦਾ, ਸਾਰੇ ਪਿੰਡ ਵਾਸੀਆਂ ਨੂੰ ਪਤਾ ਹੈ ਕਿ ਕਰੋੜਾਂ ਰੁਪਈਆ ਸਰਕਾਰ ਤੋਂ ਮੈਂ ਇਸ ਪਿੰਡ ਦੇ ਵਿਕਾਸ ਲਈ ਲੈ ਕੇ ਆਂਦਾ। ਤੇ ਸਵਾਮੀ ਜੀ ਹੁਣ ਵੀ ਤੁਹਾਡੀ ਕਿਰਪਾ ਦੇ ਨਾਲ ਇਕੱਲੇ ਪਿੰਡ ਲਈ ਨਹੀਂ, ਬਰਨਾਲੇ ਜ਼ਿਲ੍ਹੇ ਲਈ ਇਹ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਨਹੀਂ ਹੋਇਆ ਹੋਣਾ ਕਿ ਇੱਕੋ ਝਟਕੇ 'ਚ ਮੈਂ ਕੇਵਲ ਸੜਕਾਂ ਲਈ ਤੁਹਾਡੀ ਕਿਰਪਾ ਦੇ ਨਾਲ 200 ਕਰੋੜ ਰੁਪਈਆ ਜਿਹੜਾ ਪਾਸ ਕਰਵਾਇਆ, ਜਿਹਦੇ 'ਚ ਲਗਭਗ ਜਿਹੜੀਆਂ ਤੁਸੀਂ ਸੜਕਾਂ ਦਾ ਜ਼ਿਕਰ ਕੀਤਾ ਕਿ ਚੌੜੀਆਂ ਹੋ ਰਹੀਆਂ, ਉਹ ਵੀ ਸਾਰੀਆਂ ਚੌੜੀਆਂ ਕਰਵਾ ਰਹੇ ਹਾਂ। ਤੇ ਜਿਹੜੀਆਂ ਸੜਕਾਂ ਅੱਜ ਤੱਕ ਕੱਚੀਆਂ ਨੇ, ਜਿਹੜੇ ਕਈ ਦੋ ਪਿੰਡਾਂ ਨੂੰ ਜੋੜਦੀਆਂ, ਕਈ ਧਾਰਮਿਕ ਸਥਾਨਾਂ ਨੂੰ ਜੋੜਦੀਆਂ ਪਿੰਡਾਂ ਦੇ ਨਾਲ, ਉਹ ਵੀ ਬਰਨਾਲੇ ਦੀਆਂ 100% ਸੜਕਾਂ ਨੇ ਜਿਹੜੀਆਂ ਅਸੀਂ ਪੱਕੀਆਂ ਨੇ ਜਿਹੜੀਆਂ ਉਹ ਕਰਵਾ ਰਹੇ ਹਾਂ। ਤੇ ਇੱਥੇ ਵੀ ਕਿਉਂਕਿ 200 ਕਰੋੜ ਦਾ ਕੰਮ ਹੈ, ਉਹਦੇ ਵਿੱਚ ਮੈਂ